ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕੱਲ ਜਿੱਥੋਂ ਛੱਡਿਆ ਸੀ ਕੰਮ, ਉੱਥੇ ਫੇਰ ਆ ਗਏ ਆ ਰੇਨ ਸਿਟੀ ਦੇ ਵਿੱਚ। ਤੇ ਜਿਹੜੇ ਏਸੀ ਰਹਿ ਗਏ ਸੀ ਆਪਣੇ ਦੋ ਤਿੰਨ, ਉਹ ਲਾ ਕੇ ਫਿੱਟ ਕਰ ਦਈਏ ਅੱਜ ਤੇ ਕੰਮ ਨੂੰ ਕਰ ਦਈਏ ਕੰਪਲੀਟ, ਫਿਰ ਜਾਵਾਂਗੇ ਨਵੀਂ ਜਗ੍ਹਾ ਤੇ। ਲਓ ਜੀ, ਆ ਗਏ ਆਪਾਂ ਫੇਰ ਉੱਥੇ ਹੀ ਆ। ਬਸ ਇੱਕੋ ਰਹਿ ਗਿਆ ਯਾਰ ਟੰਗਣ ਵਾਲਾ। ਕੱਲ ਗਰਮੀ ਬਹੁਤ ਸੀ, ਕੱਲ ਤੇ ਐਂ ਲੱਗਦਾ ਸੀ ਜਿੱਦਾਂ ਡਿੱਗ ਜਾਣਾ ਹੁੰਦਾ, ਬੇਹੋਸ਼ ਹੋ ਗਏ। ਕਰਦੇ ਆ ਫਿਰ ਫਿੱਟ, ਆ ਜਾਓ। ਕਈ ਵਾਰ ਇਦਾਂ ਵੀ ਹੋ ਜਾਂਦਾ ਹੁੰਦਾ। ਏਸੀ ਦੇ ਏਸੀ ਤੇ ਰੱਖਤਾ। ਇਹ ਏਸੀ ਥੋੜਾ ਕਸਟਮਰ ਨੇ ਉੱਚਾ ਰਖਵਾਇਆ, ਕਹਿੰਦੇ ਅਸੀਂ ਇੱਧਰ ਸ਼ੈੱਡ ਪਾਉਣਾ, ਇਹਨੂੰ ਉੱਚਾ ਰੱਖੋ। ਇਸ ਕਰਕੇ ਇਹਦੀ ਵੀਡੀਓ ਨਹੀਂ ਬਣੀ, ਕਿਉਂਕਿ ਪੌੜੀ ਥੱਲਿਓਂ ਫੜਨੀ ਪੈਣੀ ਸੀ। ਇਹਦੀਆਂ ਜਾਲੀਆਂ ਬੜੀਆਂ ਤਿੱਖੀਆਂ ਹੁੰਦੀਆਂ। ਆਹ ਦੇਖੋ, ਜਾਲੀ ਫਿਰ ਗਈ ਹੱਥ ਤੇ। ਚਲੋ, ਕੰਮ ਨਿਬੜਿਆ ਇੱਥੋਂ ਦਾ ਤੇ। ਆਪਾਂ ਵੈਕਿਊਮ ਤੇ ਲਾਤਾ। ਬਸ ਹੁਣ ਦਸ ਪੰਦਰਾਂ ਮਿੰਟ ਫੇਰ ਵੇਟ ਕਰਕੇ ਗੈਸ ਛੱਡ ਦਵਾਂਗੇ। ਤੇ ਗਰਮੀ ਗਰਮੀ ਨੇ ਵੱਟ ਕੱਢੇ ਪਏ ਆ। ਲਓ ਜੀ, ਇਹਦਾ ਤੇ ਕੰਮ ਨਿਬੜ ਗਿਆ ਜੇ ਪਿੱਛੇ ਦਾ ਇੱਧਰ। ਇਹ ਵੀ ਏਸੀ ਚਾਲੂ ਕਰਨ ਲੱਗੇ ਆਪਾਂ। ਇਹ ਇਹਦਾ ਆਊਟਡੋਰ ਆ ਕਿਚਨ ਵਾਲੇ ਦਾ। ਹੁਣ ਇੱਕ ਆ ਬਾਹਰ ਲੱਗਣਾ ਸੀ ਆਊਟਡੋਰ ਡਰਾਇੰਗ ਰੂਮ ਦਾ, ਉਹ ਪਾਈਪ ਛੱਡੀ। ਇਹਨੂੰ ਫਲੋਰ ਵਾਲਾ ਸਟੈਂਡ ਲਾ ਕੇ ਤੇ ਰੱਖ ਦੇਣਾ। ਇੱਕ ਗੱਲ ਤਾਂ ਹੈਗੀ ਆ, ਸਭ ਤੋਂ ਵਧੀਆ ਕੁਆਲਿਟੀ ਏਸੀ ਦੀ ਆ। ਨਟ ਵੇਖੋ ਇਹਦੇ ਨਟਾਂ ਦੀ ਕੁਆਲਿਟੀ, ਕਿਸੇ ਵੀ ਏਸੀ ਦੀ ਇੰਨੀ ਵਧੀਆ ਕੁਆਲਿਟੀ ਨਹੀਂ ਹੁੰਦੀ। ਬੈਸਟ ਆ, ਬੈਸਟ। ਆ ਕਮਰੇ 'ਚ ਲੱਗਾ ਛੋਟਾ ਏਸੀ ਇੱਕ ਪੁਆਇੰਟ ਤਿੰਨ। ਆ ਏਸੀ ਦੀ ਅਸੀਂ ਟੇਪ ਕਰ ਰਹੇ ਆ। ਤੇ ਇੱਕ ਗੱਲ ਚੇਤਾ ਆਈ ਮੈਨੂੰ, ਕਈ ਮਕੈਨਿਕ ਕੀ ਕਰਦੇ ਆ, ਆ ਜਿਹੜੀ ਇਨਸੂਲੇਸ਼ਨ ਆ ਇਹਨੂੰ ਲਾਹ ਕੇ ਆਪਣੇ ਘਰੋਂ ਪਤਾ ਆਪਣੇ ਕੋਲੋਂ ਕੋਈ ਰੋਲ ਜਿਹਾ ਲਿਆਉਂਦੇ ਆ, ਉਹ ਲਪੇਟਣਾ ਚਾਲੂ ਕਰ ਦਿੰਦੇ ਆ। ਉਹ ਐਂ ਲਪੇਟਦੇ ਜਿੱਦਾਂ ਕੰਬਲ ਨਹੀਂ ਲਪੇਟੀਦਾ, ਪਰ ਉਹਦੇ ਨਾਲ ਕਦੀ ਵੀ ਮੋਇਸਚਰ ਨਹੀਂ ਰੁਕਦਾ। ਆਹ ਜਿਹੜੀ ਆ ਜਾਂ ਜਿਹੜੀ ਕੰਪਨੀ ਵੱਲੋਂ ਆਈ ਹੁੰਦੀ ਆ, ਅਸੀਂ ਅੱਜ ਤੱਕ ਕਦੀ ਪਾਣੀ ਦਾ ਇੱਥੋਂ ਲਾਮਾ ਨਹੀਂ ਆਇਆ। ਡਰੇਨ ਪਾਈਪ ਤੋਂ ਜ਼ਰੂਰ ਕਦੀ ਹੋ ਜਾਂਦਾ ਹੈ, ਚਲੋ ਡਰੇਨ ਪਾਈਪ ਬਲੋਕ ਆ ਜਾਂ ਕੁਛ ਆ, ਇੱਥੋਂ ਨਹੀਂ ਕਦੀ ਆਇਆ। ਹਮੇਸ਼ਾ ਇਹੀ ਲਪੇਟੀ ਆਪਾਂ ਦੇ। ਮਕੈਨਿਕ ਕੀ ਕਰਦੇ, ਇਹਦੇ ਉੱਤੇ ਕਿ ਜਿੱਦਾਂ ਕੰਬਲ ਨਹੀਂ ਸਾਰੇ ਘਰ ਦੇ ਲਪੇਟ ਦਈਦੇ, ਉੱਦਾਂ ਲਪੇਟੀ ਜਾਂਦੇ, ਲਪੇਟੀ ਜਾਂਦੇ। ਇਹੀ ਲਪੇਟਿਆ ਕਰੋ, ਕੁਛ ਨਹੀਂ ਹੁੰਦਾ।
ਹੁਣ ਬਸ ਉੱਤੇ ਰਹਿ ਗਏ ਦੋ ਏਸੀ ਲਾਉਣ ਵਾਲੇ, ਇੱਕ ਆਹ ਕਮਰੇ 'ਚ ਤੇ ਇੱਕ ਆਹ ਵਾਲੇ। ਇੱਥੇ ਵੀ ਅੰਕਲ ਨੂੰ ਆਖਿਆ ਸੀ ਕਿ ਤੁਹਾਨੂੰ ਏਸੀ ਦੀ ਪ੍ਰੋਵੀਜ਼ਨ ਜ਼ਰੂਰ ਦੇਣੀ ਚਾਹੀਦੀ ਸੀ, ਪਰ ਹੁਣ ਵੀ ਹੱਲ ਹੈਗਾ। ਮੈਂ ਕਿਹਾ ਏਸੀ ਲੱਗ ਜੂਗਾ, ਕੋਰ ਕਟਿੰਗ ਹੋ ਜੂਗੀ। ਕੋਰ ਕਟਿੰਗ ਕਰਾ ਕੇ ਪਾਈਪ ਪਿੱਛੋਂ ਦੀ ਜਾ ਕੇ ਆਊਟਡੋਰ ਲੱਗ ਜੂਗਾ, ਕਿਉਂਕਿ ਇਹਨਾਂ ਦੇ ਪਿੱਛੇ ਵੀ ਆਊਟਡੋਰ ਦੋ ਲੱਗਣੇ ਆ। ਉਹ ਦੇਖੋ ਪਾਈਪਾਂ ਛੱਡੀਆਂ। ਆਹ ਜਿਹੜਾ ਸਾਹਮਣੇ ਦੇਖ ਰਹੇ ਜੀ, ਇਹ ਕਲੋਨੀ ਦਾ ਕਲੱਬ ਹਾਊਸ ਆ। ਇਹ ਸਾਡੇ ਵਾਸਤੇ ਨਹੀਂ ਆ। ਆ ਵੀ ਅੰਕਲ ਦੇ ਬ੍ਰਦਰ ਦੀ ਕੋਠੀਆਂ ਬਣ ਰਹੀਆਂ ਦੋ। ਉਹ ਜਿਹੜੀਆਂ ਅਗਲੀਆਂ ਤਿੰਨ ਕੋਠੀਆਂ, ਉਹ ਵੀ ਇਹਨਾਂ ਦੇ ਰਿਸ਼ਤੇਦਾਰ ਹੀ ਆ। ਆਹ ਦੇਖੋ ਆਪਣੇ ਇੱਥੇ ਆਊਟਡੋਰ ਲੱਗਣੇ, ਦੋ ਆਊਟਡੋਰ ਆ ਲੱਗਣੇ ਆ ਆਲਰੇਡੀ, ਠੀਕ ਹੈ ਜੀ। ਇੱਕ ਥੱਲੇ ਇੱਕ ਪੁਆਇੰਟ ਤਿੰਨ ਦੀ ਉਹ ਆ ਪਾਈਪ ਆਹ ਵਾਲੀ, ਤੇ ਇੱਕ ਆ ਆ। ਹੂੰ ਇਹਨੂੰ ਇੱਥੇ ਲਾ ਦਾਂਗੇ ਤੇ ਉਹਦੀ ਪਾਈਪ ਘੁਮਾ ਕੇ ਉੱਥੇ ਲੈ ਜਾਵਾਂਗੇ। ਤੇ ਉਹੀ ਅੰਕਲ ਨੂੰ ਕਹਿੰਦੇ ਆ ਇੱਥੋਂ ਕੋਰ ਕਟਿੰਗ ਹੋ ਜੂਗੀ, ਕੋਰ ਕਟਿੰਗ ਕਰਾ ਕੇ ਇੱਥੋਂ ਨਾਲ ਹੀ ਇੱਥੇ ਆਊਟਡੋਰ ਆ ਜੂਗੀ ਤੁਹਾਡਾ। ਪਹਿਲਾਂ ਪ੍ਰੋਵੀਜ਼ਨ ਰਖਾਈ ਨਹੀਂ ਅੰਕਲ ਨੇ, ਤੇ ਹੁਣ ਕਹਿੰਦੇ ਆ ਕਿ ਜ਼ਰੂਰਤ ਆ। ਲਓ ਜੀ, ਧੁੱਪ ਆਪਣਾ ਨਜ਼ਾਰਾ ਵਿਖਾਉਂਦੀ ਆ, ਚਲੀਏ ਅੰਦਰ। ਇੱਕ ਬੜਾ ਗਲਤ ਕੰਮ ਕਰਦੇ ਆ, ਭਾਵੇਂ ਸੈਂਟਰੀ ਵਾਲੇ ਕਹਿ ਲਓ ਤੇ ਭਾਵੇਂ ਪੀਓਪੀ ਵਾਲੇ ਕਹਿ ਲਓ, ਡਰੇਨ ਪਾਈਪ ਨੂੰ ਲੁਕਾ ਜਾਂਦੇ ਆ। ਹੁਣ ਡਰੇਨ ਪਾਈਪ ਲੱਭਣੀ ਬੜੀ ਔਖੀ। ਇਹਦੀ ਪਾਈਪ ਆ ਛੱਡੀ ਜੇ। ਚਲੋ ਜੀ, ਇਹਨੂੰ ਵੀ ਟੰਗਣਾ ਪੈਣਾ। ਚਲੋ ਪਹਿਲਾਂ ਡਰੇਨ ਪਾਈਪ ਲੱਭਦੇ ਆ, ਵੇਖਦੇ ਫਿਰ। ਡਰੇਨ ਪਾਈਪ ਤੇ ਆਪਾਂ ਸਰਚ ਕਰ ਲਈ, ਆਹ ਦੇਖੋ, ਪਰ ਨੀਵੀਂ ਬਹੁਤ ਆ ਬਈ। ਸੈਂਟਰੀ ਵਾਲਿਆਂ ਨੂੰ ਬੇਨਤੀ ਹੈ ਕਿ ਭਰਾ ਇਹਨੂੰ ਮਾਸਾ ਤੁਸੀਂ ਇਸ ਪਾਈਪ ਦੇ ਲੈਵਲ ਤੋਂ ਇੱਥੇ ਉੱਚਾ ਰੱਖਿਆ ਕਰੋ, ਇੱਥੇ ਪਾ ਦਿਆ ਕਰੋ ਭਾਵੇਂ, ਆਪਾਂ ਆਪਣੇ ਹਿਸਾਬ ਨਾਲ ਆਪੇ ਕਟਿੰਗ ਕਰ ਲਿਆ ਕਰਾਂਗੇ। ਤੇ ਜਦੋਂ ਪਾਉਂਦੇ ਹੁੰਦੇ ਜੇ, ਇਹਦੇ ਵਿੱਚੋਂ ਦੋ ਤਿੰਨ ਇੰਚੀ ਦਾ ਟੋਟਾ ਬੈਂਡ ਪਾ ਕੇ ਬਾਹਰ ਕੱਢ ਦਿਆ ਕਰੋ ਕਿ ਸਾਰਿਆਂ ਨੂੰ ਪਤਾ ਲੱਗ ਜੇ, ਕਿਉਂਕਿ ਸਾਰੇ ਹੀ ਅੱਜ ਕੱਲ੍ਹ ਲਾਪਰਵਾਹੀ ਨਾਲ ਹੀ ਕੰਮ ਕਰਨਾ ਪਸੰਦ ਕਰਦੇ ਆ। ਇਸ ਕਰਕੇ ਵਧੀਆ ਕੰਮ ਕਰੋ ਕਿ ਤੁਹਾਨੂੰ ਗਾਂਹ ਵੀ ਕੋਈ ਆਵਾਜ਼ ਦੇਵੇ। ਕਿਉਂ ਵੀ ਪਲੇਟ ਲਾ ਰਹੇ ਆ, ਪੂਰੀ ਲੈਵਲ 'ਚ ਹੋਵੇ ਫੇਰ ਮਜ਼ਾ ਆਉਂਦਾ। ਵੇਖੋ ਇਹਦਾ ਪਾਣੀ ਦਾ ਬਿਲਕੁਲ ਕਸਟਮਰ ਆਂਦਾ ਸੀ ਸੈਂਟਰ 'ਚ ਲਾਇਓ ਕਮਰੇ ਦੇ, ਠੀਕ ਆ ਜੀ। ਤੇ ਸੈਂਟਰ ਜਦੋਂ ਕੱਢਿਆ ਤੇ ਫਿਰ ਡਰੇਨ ਪਾਈਪ ਸਾਡੀ ਪੱਤਰੀ ਦੇ ਉੱਤੇ ਹੁੰਦੀ ਸੀ। ਆਹ ਤੁਹਾਨੂੰ ਨਿਸ਼ਾਨ ਵੇਖਦਾ ਹੋਣਾ ਜਿੱਥੋਂ ਅਸੀਂ ਕੱਟੀ ਆ। ਆਹ ਇਹਦੇ ਲੋਕ ਆ, ਇੰਨੀ ਕੁ ਕੱਟ ਲਈਦੀ ਜਾਇਜ਼ ਆ। ਆਹ ਦੇਖੋ ਕਿੰਨੀ ਵਧੀਆ ਇਨਸੂਲੇਸ਼ਨ ਦਿੰਦੇ ਕੰਪਨੀ ਵਾਲੇ, ਪਰ ਫਿਰ ਵੀ ਨਾ ਕਈ ਮਕੈਨਿਕ ਇੱਥੋਂ ਵੱਢ ਦਿੰਦੇ ਆ, ਲਪੇਟਣੀ ਚਾਲੂ ਰਜਾਈ ਕੇ ਕੰਬਲ, ਤੇ ਉਹ ਕਾਮਯਾਬ ਨਹੀਂ ਹੈਗਾ, ਇਹ ਕਾਮਯਾਬ ਆ। ਲੋ ਜੀ, ਇਸ ਕਮਰੇ ਦਾ ਇੰਡੋਰ ਵੀ ਲੱਗ ਗਿਆ ਬਿਲਕੁਲ ਸਿੱਧਾ, ਠੀਕ ਹੈ ਜੀ। ਮਾੜਾ ਜਿਹਾ ਵੀ ਟੇਢਾ ਲੱਗ ਜਾਣਾ ਮਕੈਨਿਕ ਕੋ ਇੱਧਰ ਵਾਲੇ ਬੰਦੇ ਨੂੰ, ਉਹਦਾ ਬਹਾਨਾ ਹੈਗਾ ਏ। ਉਹਦਾ ਬਹਾਨਾ ਪਤਾ ਕੀ ਹੁੰਦਾ ਕਿ ਭਾਜੀ ਇੱਧਰ ਵਾਲੇ ਬੰਨੇ ਨਾ ਡਰੇਨ ਪਾਈਪ ਹੈਗੀ ਆ, ਡਰੇਨ ਪਾਈਪ ਤੋਂ ਪਾਣੀ ਜਾਣਾ, ਇਸ ਕਰਕੇ ਇੱਧਰ ਨੂੰ ਡਾਊਨ ਰੱਖਿਆ। ਪਰ ਇਦਾਂ ਦਾ ਕੁਛ ਨਹੀਂ ਹੁੰਦਾ, ਸਿੱਧੇ ਨਾਲ ਕੰਮ ਚੱਲ ਸਕਦਾ। ਕੱਪੜੇ ਭਿੱਜ ਗਏ ਸਾਰੇ। ਰੱਖਿਆ ਗਿਆ?
ਹਾਂਜੀ।
ਆ ਗਿਆ ਪੂਰਾ?
ਹਾਂਜੀ।
ਪਿਛਲੀ ਜਾਲੀ ਦਾ ਬੜਾ ਧਿਆਨ ਰੱਖਣਾ ਪੈਂਦਾ ਹੈ ਜੀ, ਜੇ ਵੱਜ ਗਿਆ ਗਿਆ ਕੰਮ, ਸੱਠ ਹਜ਼ਾਰ ਮਿੱਟੀ। ਚੱਲ ਓਕੇ। ਲਾ ਲਓ ਹਿਸਾਬ ਕਿ ਇੰਨਾ ਪਾਵਰਫੁਲ ਏਸੀ ਆ, ਡਰਾਇੰਗ ਰੂਮ ਵਾਸਤੇ ਲਾਇਆ ਸਿਰਫ, ਪਰ ਇਹਨੇ ਉਹ ਏਰੀਆ ਵੀ ਕਵਰ ਕਰ ਲਿਆ ਸਾਰਾ। ਅਸੀਂ ਉੱਪਰ ਲਾਉਂਦੇ ਨਾ ਏਸੀ, ਉੱਤੋਂ ਥੱਲੇ ਆਉਂਦੇ ਆ ਨਾ, ਐ ਚਿਲਡ ਹੋਇਆ ਪੂਰਾ, ਮਜ਼ੇਦਾਰ ਆ। ਫਰਾਟਾ ਵੀ ਇੰਨੀ ਠੰਡੀ ਹਵਾ ਮਾਰਨ ਦਾ ਜਿਹਦਾ ਕੋਈ ਹਿਸਾਬ ਨਹੀਂ। ਬੈਸਟ ਏਸੀ ਆ, ਬੈਸਟ ਏਸੀ ਦੇ ਅੱਗੇ ਨਹੀਂ ਖਲੋ ਸਕਦੇ ਤੁਸੀਂ, ਸਿਰ ਨੂੰ ਸਿਰ ਪੀੜ ਹੋਣਾ ਹੋਣਾ ਸ਼ੁਰੂ ਹੋ ਜੂ ਤੁਹਾਡਾ। ਲਓ ਜੀ, ਵੈਕਿਊਮ ਤੇ ਤੇ ਲਾਤਾ ਆਪਾਂ ਵੀ ਹੁਣ ਇਹ ਜਿਹੜਾ ਚੜਾ ਕੇ ਹਟੇ। ਤੇ ਗਰਮੀ ਅੱਜ ਕੱਲ੍ਹ ਵਾਂਗੂ ਹੀ ਆ। ਗਰਮੀ ਹੁਣ ਇਦਾਂ ਦੀ ਆ ਕਿ ਮਾੜਾ ਜਿਹਾ ਪਸੀਨਾ ਆਵੇ ਤੁਹਾਡੇ ਕੱਪੜੇ ਭਿੱਜਣਗੇ। ਬੱਦਲ ਦੂਰੋਂ ਆਇਆ ਵਿਖਦਾ, ਪਿੱਛੇ ਵੇਖੋ, ਦੂਰੋਂ ਆਇਆ ਵੀ ਬੱਦਲ ਵਿਖਦਾ, ਪਰ ਮੀਂਹ ਨਹੀਂ ਪੈਂਦਾ। ਕਸਟਮਰ ਸਾਡੇ ਤੇ ਲਾ ਕੇ ਬੈਠੇ ਥੱਲੇ ਏਸੀ, ਪੂਰੀ ਲੋਬੀ ਠੰਡੀ ਕੀਤੀ ਉਹਨਾਂ ਨੇ, ਬੜੇ ਖੁਸ਼ ਆ। ਲੋ ਜੀ, ਆ ਵੀ ਏਸੀ ਕਰਤਾ ਅਸੀਂ ਚਾਲੂ। ਇਹਦਾ ਉੱਡਣ ਲੱਗਾ।
ਲਓ ਜੀ, ਲਾਸਟ ਏਸੀ ਦੀ ਤਿਆਰੀ ਆ ਤੇ ਫਿਰ ਬਸ। ਇੱਕ ਪੁਆਇੰਟ ਤਿੰਨ ਦਾ ਇੱਕ ਆਊਟਡੋਰ ਇੱਥੇ ਲੱਗ ਗਿਆ, ਇੱਕ ਪੁਆਇੰਟ ਛੇ ਦਾ ਇੱਥੇ ਆ ਜਾਣਾ ਇੱਕ। ਆਹ ਵਾਲੇ ਕਮਰੇ ਦਾ ਮਤਲਬ ਇੱਥੇ ਆ। ਆਹ ਜਿਹੜਾ ਆਪਾਂ ਥੱਲੇ ਲਾ ਕੇ ਆਏ ਗਰਾਊਂਡ ਫਲੋਰ ਤੇ ਏਸੀ। ਗਰਮੀ ਵੱਟ ਕੱਢਦੇ ਵੱਟ। ਮੌਸਮ ਚੈੱਕ ਕਰੋ, ਬੱਦਲ ਸਾਫ਼ ਆ, ਛਿੱਟ ਡਿੱਗਦੀ ਆ ਇੱਕ, ਬਸ ਇਦਾਂ ਹੀ ਹੋਈ ਜਾਂਦਾ ਪਿਛਲੇ ਦਸਾਂ ਦਿਨਾਂ ਤੋਂ। ਲੋ ਜੀ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ, ਮੀਂਹ ਆ ਗਿਆ ਜੀ। ਅੰਦਰ ਰੱਖ ਦੇ ਬੈਗ, ਲੈ ਆ ਅੰਦਰ ਹੀ। ਚਲੋ ਜੀ, ਭੱਜੀਏ ਆਪਾਂ ਵੀ ਅੰਦਰ। ਇੱਕੋ ਦਮ ਵਾਹਵਾ ਤੇਜ਼ ਆ ਗਿਆ ਮੀਂਹ। ਧੁੱਪ ਲੱਗ ਗਈ। ਧੁੱਪ ਦਾ ਮਤਲਬ ਕਿ ਤਸੀਹੇ। ਬਹੁਤ ਖਰਾਬ ਮੌਸਮ ਹੈ ਇਹ, ਸਭ ਤੋਂ ਖਤਰਨਾਕ ਮੌਸਮ ਹੁੰਦਾ। ਧੁੱਪ ਮੀਂਹ, ਧੁੱਪ ਮੀਂਹ। ਲੋ ਜੀ, ਲਾਸਟ ਏਸੀ ਵੀ ਆਪਣਾ ਲੱਗ ਚੱਲਾ ਤੇ ਆਪਣਾ ਕੰਮ ਫਾਈਨਲ। ਵੈਕਿਊਮ ਲਾਇਆ, ਉਨੀ ਦੇਰ ਚਾਹ ਪੀ ਲਈਏ। ਲੋ ਜੀ, ਏਸੀ ਆਪਣੇ ਸਾਰੇ ਲੱਗ ਗਏ ਤੇ ਕੰਮ ਆਪਣਾ ਹੋ ਗਿਆ ਇੱਥੋਂ ਫਾਈਨਲ। ਟਾਈਮ ਹੋ ਗਿਆ ਜੇ ਡੇਢ ਵੱਜ ਗਿਆ ਜੇ। ਕੱਲ੍ਹ ਲੱਗੇ ਹਾਂ ਇੱਕ ਵਜੇ, ਅੱਜ ਡੇਢ ਵਜੇ ਤੱਕ ਅਸੀਂ ਕੰਮ ਨਿਬੇੜਤਾ। ਤੇ ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ, ਠੀਕ ਹੈ ਜੀ। ਓਕੇ, ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਸਾਰੇ ਏਸੀ ਆਪਾਂ ਚੈੱਕ ਕਰਾਤੇ ਆ, ਹੁਣ ਬਸ ਤਿਆਰੀ ਕਰੀਏ ਹੋਰ ਕਿਤੇ।